ਬੜੇ ਫੁਰਨੇ ਬਣਾਉਂਦਾ ਹੈ ਲਗਾਤਾਰ, ਸੁੱਤਿਆਂ ਵੀ ਤੇ ਜਾਗਦਿਆਂ ਵੀ। ਅੱਗੇ ਮੈਂ ਬੇਨਤੀ ਕਰਨੀ ਹੈ, ਬਾਣੀ ਮਨ ਬਾਰੇ ਹੋਰ ਕੀ ਕਹਿੰਦੀ, ਛੁੱਟਦਾ ਕਿਵੇਂ ਹੈ? ਮਨ ਚੰਗੇ ਮੰਦੇ ਸਭ ਕੁਝ ਬਣਾਈ ਜਾਂਦਾ ਹੈ। ਜਿਵੇਂ ਇਹ ਭਾਰਤ ਵਿੱਚ ਬੜਾ ਸੋਹਣਾ ਢੁੱਕ ਸਕਦਾ ਹੈ। ਇੱਕ ਕਲਰਕ ਜਿਹੜਾ ਹੈ, ਉਹਦੇ ਕੋਲ ਉਹ ਭ੍ਰਸ਼ਟ ਬੰਦਾ ਹੈ। ਮੈਂ ਇੱਕ ਵਾਰ ਸੁਣਾਇਆ ਸੀ, ਕਲਰਕ ਭ੍ਰਸ਼ਟ ਹੈ, ਉਹਨੇ ਕੋਈ ਕੰਮ ਕਰਾਉਣਾ ਹੈ ਤੇ ਆਪਣੀ ਝੂਠੀ ਫਾਈਲ, ਨਕਲੀ ਫਾਈਲ ਬੰਦਾ ਕਲਰਕ ਨੂੰ ਦੇ ਦਿੰਦਾ। ਹੁਣ ਕਲਰਕ ਉਹ ਉਪਰੇ ਆਫੀਸਰ ਨਾਲ ਗੰਢ ਗੰਢ ਤੁੱਪ ਕਰ ਲੈਂਦਾ। ਉਤਲਾ ਆਫੀਸਰ ਜਿਹਨੇ ਸਾਈਨ ਕਰਨੇ ਨੇ, ਉਹ ਵੀ ਮਲੀਨ ਬੁੱਧੀ ਵਾਲਾ ਜਾਂ ਭ੍ਰਸ਼ਟ ਹੈ। ਉਹ ਕਦੀ ਵੀ ਕਲਰਕ ਦੀ ਫਾਈਲ ਨੂੰ ਖੋਲ੍ਹ ਕੇ ਨਹੀਂ ਪੜ੍ਹੇਗਾ। ਉਹ ਕਹੇਗਾ ਬਸ ਜੋ ਕਹੇ ਘੁੱਗੀ ਮਾਰੀ ਕਰ ਅੱਗੇ। ਪਿਆਰਿਓ, ਜੇ ਕਲਰਕ ਭ੍ਰਸ਼ਟ ਹੋਵੇ ਤੇ ਗਜ਼ਟਡ ਆਫੀਸਰ ਇਮਾਨਦਾਰ ਹੋਵੇ, ਉਹ ਫਾਈਲ ਕਹੇਗਾ ਮੈਂ ਘਰ ਲੈ ਜਾਵਾਂਗਾ, ਮੈਂ ਪੜ੍ਹਾਂਗਾ, ਚੈੱਕ ਕਰਾਂਗਾ, ਜੇ ਇਹਦੇ ਵਿੱਚ ਇਹ ਵਾਕਈ ਪਾਸ ਹੋਣ ਵਾਲੀ ਚੀਜ਼ ਹੈ ਮੈਂ ਜ਼ਰੂਰ ਸਾਈਨ ਕਰਾਂਗਾ। ਇਮਾਨਦਾਰ ਆਫੀਸਰ ਕਲਰਕ ਦੀ ਭੇਜੀ ਹੋਈ ਫਾਈਲ ਨੂੰ ਜੇ ਗਲਤ ਹੋਵੇ ਤੇ ਵਾਪਸ ਤੋਰ ਦਿੰਦਾ ਹੈ। ਪਿਆਰਿਓ, ਮਨ ਤਾਂ ਫਾਈਲਾਂ ਤਿਆਰ ਕਰਦਾ ਹੈ। ਜੇ ਮੱਤ ਮੈਲੀ ਹੋਵੇਗੀ ਨਾ, ਉਹ ਮਨ ਦੇ ਸਾਰੇ ਫੁਰਨਿਆਂ ਤੇ ਸਾਈਨ ਕਰੀ ਜਾਏਗੀ। ਜੇ ਮੱਤ ਨਿਰਮਲ ਹੋਵੇਗੀ ਤੇ ਮਨ ਦੇ ਮਾੜੇ ਫੁਰਨਿਆਂ ਨੂੰ ਇੱਕੋ ਦਮ ਚਪੇੜ ਮਾਰ ਕੇ ਕਹੇਗੀ, ਸ਼ਰਮ ਕਰ, ਤੂੰ ਗੁਰੂ ਕਾ ਸਿੱਖ ਹੈ, ਤੂੰ ਸੋਚ ਕੀ ਰਿਹਾ ਹੈ। ਮੈਂ ਤਾਂ ਬੇਨਤੀ ਕੀਤੀ, ਮੱਤ ਵਿੱਚ ਬੜੀ ਵੱਡੀ ਤਾਕਤ ਹੈ ਜੀ। ਇਸ ਕਰਕੇ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ ਕਹੀ। ਅਗਲੀ ਗੱਲ, ਇਹ ਮਨ ਬੜਾ ਮਿੱਤਰ ਹੈ, ਇਹ ਮਨ ਦੁਸ਼ਮਣ ਵੀ ਹੈ। ਕਬੀਰ ਸਾਹਿਬ ਦੇ ਇਹ ਤਿੰਨ ਕੁ ਬਚਨ, ਮੰਮਾ ਮੂਲ ਗਹਿਆ ਮਨ ਮਾਨੈ, ਮਰਮੀ ਹੋਏ ਸੋ ਮਨ ਕੋ ਜਾਣੈ। ਮੰਮੇ ਅੱਖਰ ਹੀ ਕਹਿੰਦੇ ਮੂਲ ਗਹਿਆ ਦਾ ਅਰਥ ਜਿਹੜਾ ਪਰਮਾਤਮਾ ਵਾਹਿਗੁਰੂ ਨਾਲ ਜੁੜ ਜਾਏ, ਉਦੋਂ ਮਨ ਮੰਨਦਾ ਹੈ ਜਦੋਂ ਪਰਮਾਤਮਾ ਨਾਲ ਜੁੜੇ, ਤੇ ਉਦੋਂ ਮਨ ਮਾਇਆ ਤੋਂ ਛੁੱਟਦਾ ਜਦੋਂ ਰੱਬ ਦੇ ਚਰਨਾਂ ਨਾਲ ਜੁੜ ਜਾਏ। ਉਸ ਤੋਂ ਪਹਿਲਾਂ ਨਾ ਇਹ ਮੰਨਦਾ ਨਾ ਇਹ ਛੁੱਟਦਾ ਹੈ। ਮੰਮਾ ਮੂਲ ਗਹਿਆ ਮਨ ਮਾਨੈ, ਮਰਮੀ ਹੋਏ ਸੋ ਮਨ ਕੋ ਜਾਣੈ, ਮਤ ਕੋਈ ਮਨ ਮਿਲਤਾ ਬਿਲਮਾਵੈ, ਮਗਨ ਭਇਆ ਤੋ ਸੋ ਸੱਚ ਪਾਵੈ। ਕਹਿੰਦੇ ਨੇ ਭਾਈ ਮੂਲ ਨਾਲ ਸ਼ਬਦ ਨਾਲ ਜੁੜੇਗਾ ਇਹ ਮਨ ਮੰਨ ਜਾਏਗਾ, ਨਹੀਂ ਤੇ ਇਸਨੇ ਮੰਨਣਾ ਨਹੀਂ। ਅਗਲਾ ਉਹਨਾਂ ਨੇ ਬਚਨ ਕਿਹਾ, ਕਹਿਣ ਲੱਗੇ ਮੰਮਾ ਮਨ ਸਿਓ ਕਾਜ ਹੈ, ਮਨ ਸਾਧੇ ਸਿੱਧ ਹੋਏ। ਮਨ ਦੇ ਸਾਰੇ ਕੰਮ ਨੇ, ਮਨ ਸਿੱਧ ਜਾਏਗਾ ਤੇ ਸੱਚੀ ਮੁੱਚੀ ਸਫਲਤਾ ਮਿਲ ਜਾਏਗੀ। ਜੇ ਮਨ ਕਾਬੂ ਨਾ ਰਿਹਾ ਤੇ ਸਫਲਤਾ ਨਹੀਂ ਮਿਲਣੀ। ਮੰਮਾ ਮਨ ਸਿਓ ਕਾਜ ਕੈ, ਮਨ ਸਾਧੇ ਸਿੱਧ ਹੋਏ। ਕੋਈ ਵੀ ਕੰਮ ਗੁਰਮੁਖੋ ਤੁਸੀਂ ਮਨ ਤੋਂ ਬਿਨਾਂ ਕਰ ਸਕਦੇ ਹੋ? ਮਨ ਦੀ ਹੋਂਦ ਬਹੁਤ ਜ਼ਰੂਰੀ। ਇੱਕ ਬੱਚਾ ਸਕੂਲ 'ਚ ਪੜ੍ਹਨੇ ਪਾਉਂਦੇ ਹਾਂ, ਆਪਾਂ ਕਹਿੰਦੇ ਹਾਂ ਮਨ ਲਾ ਕੇ ਪੜ੍ਹ ਓਏ, ਫਿਰ ਵੇਖੋ ਮਨ ਦੀ ਲੋੜ ਪੈ ਗਈ। ਇੱਕ ਬੰਦਾ ਸੰਗੀਤ ਸਿੱਖਦਾ ਤੇ ਆਪਾਂ ਕਹਿੰਦੇ ਆ ਮਨ ਲਾ ਕੇ ਸੰਗੀਤ ਸਿੱਖ। ਪਿਆਰਿਓ, ਆਪਾਂ ਖੇਤਾਂ 'ਚ ਤੁਸੀਂ ਛੱਟਾ ਦਿੰਦੇ ਹੋ ਬੀਜ ਦਾ, ਜੇ ਮਨ ਲਾ ਕੇ ਧਿਆਨ ਨਾਲ ਛੱਟਾ ਨਹੀਂ ਦਿਓਗੇ ਤੇ ਬੀਜ ਪੂਰੇ ਖੇਤ 'ਚ ਪੂਰੀ ਪੈਲੀ 'ਚ ਨਹੀਂ ਪਏਗਾ। ਕੋਈ ਕੰਮ ਵੀ ਦੁਨੀਆ ਦਾ ਮਨ ਤੋਂ ਬਿਨਾਂ ਨਹੀਂ ਹੁੰਦਾ। ਸੱਚ ਇਹ ਵੇ ਕਿ ਪਾਪ ਵੀ ਮਨ ਦੀ ਹਾਜ਼ਰੀ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਸਾਰੇ ਕੰਮ ਇਹ ਕਰਦਾ, ਚੰਗਿਆਈ ਵੀ ਇਹ ਕਰਦਾ, ਬੁਰਿਆਈ ਵੀ ਇਹ ਕਰਦਾ। ਮਹਾਰਾਜ ਜੀ ਨੇ ਕਿਹਾ ਮੰਮਾ ਮਨ ਸਿਓ ਕਾਜ ਕੈ ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਓ ਕਹਿ ਕਬੀਰਾ ਮਨਸਾ ਮਿਲਿਆ ਨਾ ਕੋਈ। ਇਹਦੇ ਵਰਗਾ ਯਾਰ ਕਿਹੜਾ ਜੀ? ਫਿਰ ਸੁਣੋ, ਰਿਸ਼ਤੇਦਾਰ ਨਹੀਂ ਹੋ ਸਕਦੇ ਨਾਲ, ਮਿੱਤਰ ਨਹੀਂ ਨਾਲ ਹੋ ਸਕਦੇ, ਜਿੱਥੇ ਜਾਵਾਂਗੇ ਮਨ ਸਾਡੇ ਨਾਲ ਹੀ ਹੈ। ਇਸੇ ਕਰਕੇ ਸਤਿਗੁਰਾਂ ਨੇ ਬਾਣੀ ਵਿੱਚ ਇਹਨੂੰ ਮਿੱਤਰ ਵੀ ਕਿਹਾ, ਇਹਨੂੰ ਦੁਸ਼ਮਣ ਵੀ ਕਿਹਾ। ਮਹਾਰਾਜ ਕਹੇ ਮੰਮਾ ਮੂਲ ਗਿਆ ਮਨ ਮਾਨੈ, ਫਿਰ ਕਿਹਾ ਮੰਮਾ ਮਨ ਸਿਓ ਕਾਜ ਕੈ ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਓ ਕਹਿ ਕਬੀਰਾ ਮਨਸਾ ਮਿਲਿਆ ਨਾ ਕੋਈ। ਇਹ ਮਨ ਸ਼ਕਤੀ, ਇੱਥੇ ਸ਼ਕਤੀ ਸ਼ਕਤੀ, ਇਹਦਾ ਅਰਥ ਹੈ ਮਾਇਆ। ਇਹ ਮਨ ਜਦੋਂ ਪ੍ਰਵਿਰਤ ਹੁੰਦਾ ਨਾ, ਧਿਆਨ ਨਾਲ ਸੁਣੋ। ਹੁਣ ਆਪਾਂ ਇੱਥੇ ਕਥਾ ਸੁਣ ਰਹੇ ਹਾਂ, ਭਾਈ ਸਾਹਿਬ ਕੀਰਤਨ ਕਰਕੇ ਗਏ, ਤੁਹਾਡਾ ਤਕਰੀਬਨ ਨੱਬੇ ਪਰਸੈਂਟ ਕਹਿ ਸਕਣਾ, ਦਸ ਪਰਸੈਂਟ ਨਹੀਂ, ਤੁਹਾਡਾ ਮਨ ਮੇਰੇ ਵੱਲ ਹੈ, ਮੇਰੀ ਮਾਂ ਵੱਲ ਵੀ ਜ਼ਰੂਰ ਹੋਵੇਗਾ, ਮੈਂ ਝੂਠ ਨਹੀਂ ਬੋਲਦਾ, ਕਿਉਂਕਿ ਘੁੰਮ ਰਿਹਾ ਹੋਣਾ ਸਾਰਾ ਦ੍ਰਿਸ਼। ਪਰ ਯਾਦ ਰੱਖਿਓ, ਅਸੀਂ ਟਿਕੇ ਬੈਠੇ ਹਾਂ, ਜਦੋਂ ਬਾਹਰ ਨਿਕਲਾਂਗੇ ਇਹ ਆ ਰਹੇਗਾ ਜਿਹੜਾ ਇੱਥੇ ਬੈਠਾ ਨਹੀਂ ਰਹੇਗਾ ਨਾ, ਇਹਨੇ ਬਾਹਰ ਨਿਕਲ ਕੇ ਕੁਝ ਹੋਰ ਜਾਂ ਹੋ ਜਾਣਾ। ਕਹਿੰਦੇ ਨੇ ਜਦੋਂ ਤਾਂ ਇਹ ਮਾਇਆ ਦੀਆਂ ਗੱਲਾਂ ਵਿੱਚ ਪ੍ਰਵਿਰਤ ਹੁੰਦਾ, ਮਾਇਆ 'ਚ ਬੱਝ ਜਾਂਦਾ, ਉੱਥੋਂ ਨਹੀਂ ਛੁੱਟਦਾ। ਇਹ ਮਨ ਸ਼ਕਤੀ, ਇਹ ਮਨ ਸੀਓ, ਸੀਓ ਦਰਤ ਸ਼ਿਵ ਪਰਮਾਤਮਾ ਕਲਿਆਣ ਰੂਪ। ਜਦੋਂ ਭਜਨ ਬੰਦਗੀ ਵੱਲ ਨਾਮ ਵੱਲ ਚੱਲੇਗਾ, ਇਹ ਪਰਮਾਤਮਾ ਕਾ ਰੂਪ ਹੈ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ। ਇਹ ਮਨ ਜਿਹੜਾ ਜਦੋਂ ਸਰੀਰ ਵਿੱਚ ਤੁਰ ਤੁਰਦਾ ਹੈ, ਸੱਚੀ ਮੁੱਚੀ ਪੰਜਾਂ ਤੱਤਾਂ ਦੇ ਸਰੀਰ ਵਿੱਚ ਪਰਿਵਰਤ ਹੋ ਜਾਂਦਾ ਹੈ। ਇਹ ਮਨ ਲੈ ਜੋ ਉਨਮਨ ਰਹੇ, ਜਿਹੜਾ ਆਪਣੇ ਇਸ ਮਨ ਨੂੰ ਚੁੱਕ ਕੇ ਉਨਮਨੀ ਅਵਸਥਾ ਵਿੱਚ ਪਹੁੰਚ ਜਾਏ, ਤੇ ਮਹਾਰਾਜ ਕਹਿੰਦੇ ਤੋ ਤੀਨ ਲੋਕ ਕੀ ਬਾਤਾਂ ਕਹੇ। ਇੱਕ ਬਚਨ ਮਹਾਰਾਜ ਦਾ ਹੋਰ ਹੈ, ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਵਾਰ, ਮਨ ਦਾਤਾ ਮਨ ਮੰਗਤਾ, ਮਨ ਸਿਰ ਕਰਤਾ ਸਿਰ ਗੁਰ ਕਰਤਾਰ। ਦੇਖੋ, ਮਨ ਜਦੋਂ ਭੋਗਾਂ ਵਿੱਚ ਪ੍ਰਵਿਰਤ ਹੁੰਦਾ ਉਹਦਾ ਭੋਗੀ ਬਣ ਜਾਂਦਾ, ਜਦੋਂ ਮਿਲਾਪ ਵੱਲ ਤੁਰਦਾ ਉਦੋਂ ਜੋਗੀ ਬਣ ਜਾਂਦਾ। ਮਨ ਜੋਗੀ ਮਨ ਭੋਗੀ ਹੈ। ਤੇ ਮਹਾਰਾਜ ਕਹਿੰਦੇ ਨੇ ਇਹ ਮਨ ਦੇ ਸਿਰ ਉੱਪਰ ਕਰਤਾਰ ਕਰਤਾਪੁਰ ਗੁਰੂ ਖਲੋਤਾ ਹੈ। ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਵਾਰ, ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਕਹਿੰਦੇ ਬੜਾ ਸ਼ਕਤੀਸ਼ਾਲੀ। ਥੋੜਾ ਜਿਹਾ ਹੋਰ ਇਹਦੀ ਮੈਂ ਇੱਕ ਬੇਨਤੀ ਕਰ ਦੇਣਾ।
ਇੱਕ ਸ਼ਬਦ ਅਸੀਂ ਪਿੰਡਾਂ 'ਚ ਵਰਤਨੇ ਆ ਮਣ, ਹਨਾ, ਇੰਨੇ ਮਣ ਕਣਕ ਹੋ ਗਈ, ਇੰਨੇ ਮਣ ਜੀਰੀ ਹੋ ਗਈ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਇਹ ਬੜਾ ਵਿਸਤਾਰ ਕਰਦਾ ਮਨ, ਬੜਾ ਫੈਲਾਅ ਕਰਦਾ। ਇਹਨੂੰ ਧਿਆਨ ਨਾਲ ਸੁਣਿਓ, ਦੋ ਤੁਕਾਂ ਮੈਂ ਸਿਰਫ ਕਹਾਂਗਾ। ਖੱਗਪਤ, ਪਰਬਲ, ਪਰਾਕਰਮੀ, ਪਰਮਹੰਸ। ਕਿਉਂਕਿ ਭਾਈ ਸਾਹਿਬ ਪੜ੍ਹ ਕੇ ਗਏ ਬੱਚੇ ਵੀ, ਅਬ ਮਨ ਛੂਟ ਗਇਓ ਸਾਧੂ ਸੰਗ ਮਿਲੇ। ਸੁਣਿਓ, ਖੱਗਪਤ, ਖੱਗ ਦਾ ਲਫ਼ਜ਼ੀ ਅਰਥ ਹੈ ਕਿ ਪੰਛੀ, ਪਤ ਦਾ ਅਰਥ ਹੈ ਪਤੀ। ਪੰਛੀਆਂ ਦਾ ਪਤੀ ਕੌਣ ਹੈ? ਹੰਸ ਨਹੀਂ ਜੀ, ਮੋਰ ਨਹੀਂ। ਸ਼ਾਸਤਰਾਂ ਮੁਤਾਬਕ ਪੰਛੀਆਂ ਦਾ ਪਤੀ ਜਿਹੜਾ ਹੈ ਉਹ ਗਰੁੜ ਪੰਛੀ ਹੈ। ਉਹਦੀ ਉਡਾਰੀ ਬਹੁਤ ਤੇਜ਼ ਹੈ, ਉਹ ਬਹੁਤ ਉੱਚਾ ਜਾਂਦਾ ਹੈ। ਹਿੰਦੂਇਜ਼ਮ ਦੇ ਮੁਤਾਬਕ ਵਿਸ਼ਨੂੰ ਜੀ ਦੀ ਅਸਵਾਰੀ ਹੈ ਗਰੁੜ ਪੰਛੀ। ਤੇ ਗੁਰਬਾਣੀ ਵੀ ਥੋੜਾ ਜਿਹਾ ਇਹਦਾ ਜ਼ਿਕਰ ਆਇਆ ਹੈ, ਸਾਤ ਘੜੀ ਜਬ ਬੀਤੀ ਸੁਣੀ ਅਬ ਜੁ ਨ ਆਇਓ, ਤ੍ਰਿਭੁਵਨ ਧਨੀ ਪਾਖੰਤਲ ਬਾਜ ਬਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਹੁਣ ਖੱਗ ਪਦ ਦਾ ਅਰਥ ਹੈ ਪੰਛੀਆਂ ਦਾ ਪਤੀ, ਪੰਛੀਆਂ ਦਾ ਰਾਜਾ ਗਰੁੜ, ਜਿਹਦੀ ਉਡਾਰੀ ਦਾ ਅੰਤ ਕੋਈ ਨਹੀਂ। ਭਾਈ ਗੁਰਦਾਸ ਸਾਹਿਬ ਕਹਿੰਦੇ ਭਾਈ ਜੀ ਕਿ ਗਰੁੜ ਪੰਛੀ ਦੀ ਉਡਾਰੀ ਨਾਲੋਂ ਕਈ ਗੁਣਾ ਤੇਜ਼ ਸਾਡਾ ਮਨ ਹੈ, ਉਹਦੇ ਤਾਂ ਕੋਈ ਸਮਾਂ ਲੱਗ ਸਕਦਾ, ਇਹਦਾ ਤਾਂ ਇੱਕ ਖਿੰਨ ਸ਼ਬਦ ਵੀ ਬੜਾ ਵੱਡਾ ਹੈ ਮਨ ਵਾਸਤੇ। ਖਗਪਤ ਪਰਬਲ ਪਰਾਕਰਮੀ, ਪਰਬਲ ਦਾ ਅਰਥ ਹੈ ਬੜੀ ਤਾਕਤ ਵਾਲਾ ਹੈ, ਪਰਾਕਰਮੀ ਦਾ ਅਰਥ ਹੈ ਬਹੁਤ ਬਲਸ਼ਾਲੀ ਹੈ। ਖਗਪਤ ਪਰਬਲ ਪਰਾਕਰਮੀ ਪਰਮਹੰਸ, ਵਾਹਿਗੁਰੂ ਜੀ ਕਹਿੰਦੇ ਨੇ ਬਗਲਾ ਵੀ ਬਣ ਜਾਂਦਾ ਹੈ, ਇੱਕ ਕਾਂ ਵੀ ਬਣ ਜਾਂਦਾ ਹੈ, ਜਦੋਂ ਕਿਤੇ ਸਿੱਧੇ ਰਸਤੇ ਤੇ ਤੁਰ ਪਏ ਨਾ। ਸੱਚ ਐਵੇਂ ਮਨ ਤੋਂ ਵੱਡਾ ਸਿਆਣਾ ਪਰਮਹੰਸ ਹੀ ਕੋਈ।